ਕਿਸੇ ਸਮੇਂ ਵਿੱਚ talwara ਨੂੰ ਮਿੰਨੀ ਚੰਡੀਗੜ੍ਹ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਤੇ talwara ਦੀ ਵਧੀਆ ਸਫਾਈ ਵਿਵਸਥਾ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਸਨ। ਅੱਜ ਦੀ ਤਰੀਕ ਵਿੱਚ talwara ਵਿੱਚ ਸਫਾਈ ਵਿਵਸਥਾ ਨੂੰ ਸੁਚਾਰੂ ਢੰਗ ਵਿੱਚ ਚਲਾਉਣ ਦੇ ਲਈ bbmb ਪ੍ਰਸ਼ਾਸਨ ਤੇ Nagar council talwara ਮੌਜੂਦ ਹੈ, ਫਿਰ ਵੀ ਲੋਕ ਭਰੇ ਕੂੜੇ ਦਾਨ ਨੂੰ ਖਾਲੀ ਕਰਵਾਉਣ ਦੇ ਲਈ ਪ੍ਰਸ਼ਾਸਨ ਦੀਆਂ ਮਿੰਨਤਾਂ ਕਰ ਰਹੇ ਹਨ। ਅੱਜ PUBLIC SPOT NEWS ਨਾਲ ਸੀਨੀਅਰ ਸਿਟੀਜ਼ਨ ਕੌਂਸਲ talwara ਦੇ ਮੈਂਬਰਾਂ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਸਾਡੇ ਸੁਭਾਸ਼ ਨਗਰ ਦੇ ਬਾਹਰ ਇੱਕ ਕੂੜਾ ਸੁੱਟਣ ਲਈ ਇੱਕ ਕੂੜਾ ਦਾਨ ਰੱਖਿਆ ਹੋਇਆ ਹੈ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਕੂੜੇ ਨਾਲ ਭਰਿਆ ਹੋਇਆ ਹੈ ਤੇ ਕੋਈ ਵੀ ਪ੍ਰਸ਼ਾਸਨ ਇਸ ਨੂੰ ਚੁੱਕ ਨਹੀਂ ਰਿਹਾ ਹੈ ਤੇ ਇਸ ਕੂੜੇਦਾਨ ਕੋਲ ਮੱਖੀ ਮੱਛਰ ਦੀ ਭਰਮਾਰ ਹੋ ਗਈ ਹੈ, ਜਿਸ ਨਾਲ ਕੋਈ ਵੱਡੀ ਬਿਮਾਰੀ ਫੈਲ ਸਕਦੀ ਹੈ। ਇਸ ਮੌਕੇ ਤੇ ਸੀਨੀਅਰ ਸਿਟੀਜ਼ਨ talwara ਦੇ ਚੇਅਰਮੈਨ ਅਵਤਾਰ ਕ੍ਰਿਸ਼ਨ ਤੇ ਪਿਆਰਾ ਸਿੰਘ ਨੇ bbmb ਪ੍ਰਸ਼ਾਸਨ ਤੇ Nagar council talwara ਦੋਨਾਂ ਪ੍ਰਸ਼ਾਸਨਾਂ ਨੂੰ ਬੇਨਤੀ ਕੀਤੀ ਹੈ ਕਿ ਦੋਨੋਂ ਮਿਲ ਕੇ ਇਸ ਕੂੜੇਦਾਨ ਨੂੰ ਖਾਲੀ ਕਰਵਾ ਦੇਣ। ਇਸ ਸਬੰਧ ਵਿੱਚ Nagar council talwara ਦੀ ਪ੍ਰਧਾਨ ਮੋਨਿਕਾ ਸ਼ਰਮਾ ਨੇ ਦੱਸਿਆ ਕਿ ਇਹ ਜੋ dustbin ਰੱਖੇ ਹੋਏ ਹਨ, ਉਹ bbmb ਦੇ ਹਨ ਤੇ ਸਾਡੇ ਕੋਲ ਇਹਨਾਂ ਨੂੰ ਚੁੱਕਣ ਦਾ ਕੋਈ ਪ੍ਰਬੰਧ ਨਹੀਂ ਹੈ। PUBLIC SPOT NEWS ਦੇ ਨਾਲ talwara ਤੋਂ ਮੁਕੇਸ਼ ਸ਼ਰਮਾ ਦੀ ਰਿਪੋਰਟ।
ਦੇਖੋ ਜੀ, ਅਸੀਂ ਇਹ ਆ ਜਿਹੜਾ ਕੂੜਾ ਪਾਉਣਾ ਡੰਪ ਹੈਗਾ, ਇਹ ਅਸੀਂ ਸੀਨੀਅਰ ਸਿਟੀਜ਼ਨਾਂ ਨੇ ਕੋਲੋਂ ਪੈਸੇ ਖਰਚ ਕੇ ਇਹਦਾ ਸਾਰਾ ਟੁੱਟ ਗਿਆ ਸੀ ਨਾ। bbmb ਕੋ ਕਰਦੀ ਆ, bbmb ਕਿਤੇ ਕਮੇਟੀਆਂ ਨੇ ਕਰਨਾ, ਕਮੇਟੀ ਵਾਲੇ ਕਿਤੇ bbmb ਨੇ ਕਰਨਾ। ਇਹ ਦੇਖੋ ਹੁਣ ਇੱਕ ਇਹਨੂੰ ਚੁੱਕਣ ਤੱਕ ਨਹੀਂ ਆਉਂਦੇ, ਬਾਕੀ ਚੁੱਕ ਕੇ ਤਾਂ ਲੈ ਜਾਓ।
ਸਰ, ਅੱਜ ਤੁਸੀਂ ਇਹ ਇਹਦੇ ਕੂੜੇ ਦਾ ਡੰਪ ਮੋਹਰੇ ਸਾਰੇ ਜਣੇ ਇਕੱਠੇ ਹੋਏ ਜੀ, ਇਹ ਕਾਹਨੂੰ ਇਕੱਠੇ ਹੋਏ ਤੁਸੀਂ ਅੱਜ?
ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਜਿਹੜਾ ਸਾਨੂੰ ਇਹ ਪ੍ਰੋਗਰਾਮ ਕਰਨਾ ਪਿਆ, ਅਸੀਂ ਜੋ ਇੱਥੇ ਦੇ ਐਮਸੀ ਮਿਊਨਿਸਪਲ ਕਮੇਟੀ ਹੈ, ਨਗਰ ਪੰਚਾਇਤ, ਉਹਨਾਂ ਨੂੰ ਘੱਟੋ ਘੱਟ ਦਸ ਦਿਨ ਤੋਂ ਅਸੀਂ ਮਿੰਨਤਾਂ ਕਰ ਰਹੇ ਹਾਂ ਕਿ bbmb ਦਾ ਡਰਾਈਵਰ ਜਿਹੜਾ ਇਹਨੂੰ ਚੁੱਕਦਾ ਸੀ, ਉਹ ਮਰ ਗਿਆ ਹੈ। bbmb ਜਦੋਂ ਵੀ ਇਹਦਾ ਪ੍ਰਬੰਧ ਕਰੇਗੀ, ਉਦੋਂ ਤੱਕ ਇਹਨੂੰ ਥੋੜ੍ਹਾ ਜਿਹਾ ਤੁਸੀਂ ਹੈਲਪ ਕਰੋ। ਲੇਕਿਨ ਜਦੋਂ ਅੱਠ ਦਸ ਦਿਨ ਬੀਤਣ ਤੋਂ ਬਾਅਦ ਕੋਈ ਪ੍ਰੋਗਰਾਮ ਨਹੀਂ ਬਣਿਆ, ਤਾਂ ਅੱਜ ਅਸੀਂ ਮੁਹੱਲਾ ਵਾਸੀਆਂ ਨੇ ਇਕੱਠੇ ਹੋ ਕੇ, ਤਾਂ ਕਿ ਅਸੀਂ ਵੀ ਦੇਸ਼ ਦੇ ਮੁਤਲਕ ਆਪਣਾ ਪਹਿਲਾਂ ਫਰਜ਼ ਸਮਝੀਏ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਖਾਸ ਕਰ bbmb ਮੈਨੇਜਮੈਂਟ ਨੂੰ ਕਿ ਜਾਂ ਤਾਂ ਕੂੜੇ ਦਾ ਪ੍ਰਬੰਧ ਨਗਰ ਪੰਚਾਇਤ ਨੂੰ ਦਿੱਤਾ ਜਾਵੇ। ਦੋ ਪਾਸੇ ਦੋ ਬੇੜੀਆਂ ਦਾ ਮਲਾਹ ਹਮੇਸ਼ਾ ਹੀ ਭੁੱਖਾ ਰਹਿੰਦਾ ਹੈ। ਮੈਂ ਪੁੱਛਣਾ ਚਾਹੁੰਦਾ ਚੀਫ ਇੰਜੀਨੀਅਰ ਨੂੰ ਕਿ ਕਿਆ ਅਗਰ ਸ਼ਿਫਟ ਦਾ ਡਰਾਈਵਰ ਇਦਾਂ ਦੀ ਕੋਈ ਮਿਸ ਹੈਪਨਿੰਗ ਹੋ ਜਾਵੇ ਤੇ ਕਿਆ ਸ਼ਿਫਟ ਬੰਦ ਕਰ ਦਿਆਂਗੇ? ਕਿਆ ਆਪਾਂ ਕਲੋਨੀ 'ਚ ਘੁੰਮ ਕੇ ਦੇਖਦੇ ਹਾਂ ਕਿ ਸਾਡੀ ਸਫਾਈ ਦਾ ਕੀ ਹਾਲ ਹੈ, ਸਾਡੀ ਕਲੋਨੀ ਸਵੱਛ ਹੈ ਜਾਂ ਨਹੀਂ ਹੈ? ਅਗਰ ਸਵੱਛ ਨਹੀਂ ਹੋਏਗੀ ਤਾਂ ਬਿਮਾਰੀ ਆਏਗੀ।
ਮੈਨੂੰ ਵੀ ਬਹੱਤਰ ਸਾਲ ਹੋ ਗਏ, ਤਿਹੱਤਰਵਾਂ ਸਾਲ ਲੱਗਿਆ ਹੋਇਆ, bbmb ਚ ਰਿਟਾਇਰ ਹੋਇਆ ਪੰਦਰਾਂ ਸਾਲ ਹੋ ਗਏ। ਲੇਕਿਨ ਖਾਸ ਕਰ bbmb ਪ੍ਰਸ਼ਾਸਨ ਨੂੰ ਮੈਂ ਕਹਿਣਾ ਚਾਹੁੰਦਾ ਕਿ bbmb ਇਹੋ ਜਿਹਾ ਨਹੀਂ ਸੀ ਜੋ ਅੱਜ ਪੋਜੀਸ਼ਨ ਹੈ। ਅਗਰ ਡਰਾਈਵਰ ਦੀ ਉਹਦੀ ਮੌਤ ਹੋ ਗਈ ਤਾਂ ਤੁਰੰਤ ਉਹਦਾ ਪ੍ਰਬੰਧ ਕੀਤਾ ਜਾਵੇ। ਪਹਿਲਾ ਡਰਾਈਵਰ ਰਿਟਾਇਰ ਹੋ ਗਿਆ, ਜਿਹੜਾ ਦੂਜਾ ਡਰਾਈਵਰ ਲੱਗਿਆ dustbin ਉਠਾਉਣ ਤੇ, ਉਹਦੀ ਮੌਤ ਹੋ ਚੁੱਕੀ ਹੈ, ਉਹਦੀ ਕੱਲ ਰਸਮ ਕਿਰਿਆ ਵੀ ਹੋ ਗਈ। ਲੇਕਿਨ ਜਾਂ ਤਾਂ ਨਗਰ ਪੰਚਾਇਤ ਨੂੰ ਲਿਖੋ, ਅਗਰ ਤੁਸੀਂ ਟੈਕਸ ਦਿੰਦੇ ਆ ਤਾਂ ਇਹਦਾ ਟੋਟਲ ਪ੍ਰਬੰਧ ਨਗਰ ਪੰਚਾਇਤ ਕਰੇ। ਅਗਰ ਨਗਰ ਪੰਚਾਇਤ ਨਹੀਂ ਕਰਦੀ ਤਾਂ ਫਿਰ ਅਸੀਂ ਨਗਰ ਪੰਚਾਇਤ ਦੇ ਦੁਆਲਾ ਹੋਈਏ ਵੀ ਤੁਸੀਂ ਕਿਉਂ ਨਹੀਂ ਕਰਦੇ। ਸਫਾਈ ਸਾਡੇ ਜੀਵਨ ਦਾ ਇੱਕ ਬਹੁਤ ਬੜਾ ਹਿੱਸਾ ਹੈ, ਜਿਹੜੀ ਕਿ ਸਵੇਰੇ ਰਸੋਈ ਤੋਂ ਸ਼ੁਰੂ ਹੁੰਦੀ ਹੈ। ਅਸੀਂ ਅਗਰ ਗੰਦੇ ਵਾਤਾਵਰਨ 'ਚ ਰਵਾਂਗੇ, ਗੰਦੀਆਂ ਚੀਜ਼ਾਂ ਖਾਵਾਂਗੇ, ਕੁਝ ਲੋਕ ਇਹਨੂੰ ਸਫਾਈ ਦੇ ਨਾਮ ਤੇ ਅੱਗ ਲਾ ਦਿੰਦੇ ਨੇ ਪਲਾਸਟਿਕ ਨੂੰ। ਗੂਗਲ ਸਰਚ ਕਰ ਲਓ, ਪਲਾਸਟਿਕ ਦੇ ਧੂੰਆਂ ਕਿਆ ਕਿਆ ਕਰਦਾ ਹੈ। ਇਸ ਕਰਕੇ ਮੇਰੀ ਦੋਹਾਂ ਡਿਪਾਰਟਮੈਂਟਾਂ ਨੂੰ, ਈਓ ਨਗਰ ਪੰਚਾਇਤ ਨੂੰ ਵੀ ਤੇ ਪਲੱਸ bbmb ਪ੍ਰਸ਼ਾਸਨ ਨੂੰ, ਇਹਦਾ ਜਲਦੀ ਤੋਂ ਜਲਦੀ ਪ੍ਰਬੰਧ ਕੀਤਾ ਜਾਵੇ ਤਾਂ ਕਿ ਸ਼ਹਿਰ ਦੇ ਵਿੱਚ ਗੰਦਗੀ ਜਿਹੜੀ ਹੈ ਇਹ ਫੈਲਣ ਤੋਂ ਰੋਕੀ ਜਾਵੇ ਔਰ ਕੋਈ ਬਿਮਾਰੀ ਅਗਰ ਫੈਲ ਗਈ ਤਾਂ ਫਿਰ ਅਸੀਂ ਸਾਰੇ ਲੋਕ ਉਹਦੇ ਸ਼ਿਕਾਰ ਹੋਵਾਂਗੇ। ਜੈ ਜਨਤਾ, ਜੈ ਹਿੰਦ।
ਹਾਂਜੀ ਮੈਡਮ ਜੀ, ਇੱਕ ਨਾ ਸੁਭਾਸ਼ ਨਗਰ ਦੇ ਬਾਹਰ ਨਾ ਕੂੜੇ ਦਾ ਇੱਕ ਡੰਪ ਹੈ ਜੀ, ਤੇ ਉਹ ਕਾਫੀ ਦਿਨ ਹੋ ਗਏ ਉਹ ਕੂ- ਉਹ ਡੰਪ ਖਾਲੀ ਨਹੀਂ ਹੋ ਰਿਹਾ ਜੀ ਉਹ।
ਮੈਨੂੰ ਉਸ ਡੰਪ ਦੇ ਬਾਰੇ ਬਿਲਕੁਲ ਧਿਆਨ 'ਚ ਹੈਗੀ ਇਹ ਗੱਲ। ਮੇਰੇ ਨਾਲ ਐਸਆਈ ਸਾਹਿਬ ਨੇ ਵੀ ਗੱਲ ਕੀਤੀ ਸੀਗੀ ਕਿ ਮੈਡਮ, ਉਹ ਪੂਰਾ ਭਰ ਗਿਆ, ਹੁਣ ਉਹਦਾ ਕੀ ਕਰੀਏ ਅਸੀਂ? ਤਾਂ ਦਰਅਸਲ ਉਹ ਹੈਗਾ bbmb ਦਾ ਡੰਪ ਔਰ ਉਹਨਾਂ ਨੇ ਹੀ ਇਹ ਚੱਕਣਾ, ਕਿਉਂਕਿ ਉਹਨਾਂ ਕੋਲ ਜਿਹੜਾ ਇਹ ਸਾਰਾ ਸਿਸਟਮ ਹੈਗਾ, ਜਿਹੜੇ ਉਹਨਾਂ ਦੀ ਗੱਡੀਆਂ ਹੈਗੀਆਂ ਨੇ, ਉਹੀ ਇਹ ਡੰਪ ਨੂੰ ਚੱਕ ਸਕਦੀਆਂ ਨੇ। ਜਦਕਿ ਸਾਡੀ ਉਹਨਾਂ ਨਾਲ ਗੱਲ ਵੀ ਹੋਈ ਸੀਗੀ, ਲੇਕਿਨ ਉਹਨਾਂ ਨੇ ਕੋਈ ਇਨੀਸ਼ੀਏਟਿਵ ਨਹੀਂ ਲਿੱਤਾ।
ਨਹੀਂ, ਪਰ ਹੁਣ ਡੰਪ ਜਿਹੜਾ ਖਾਲੀ ਆ, ਉਹ ਖਾਲੀ ਮਤਲਬ ਹੋਏਗਾ ਜਾਂ ਕਿੱਦਾਂ, ਮਤਲਬ ਉਹਦੇ ਬਾਰੇ, ਕਿਉਂਕਿ ਡੰਪ ਤਾਂ ਭਰਿਆ ਪਿਆ, ਉੱਥੇ ਸਮੈਲ ਵੀ ਬੜੀ ਆ ਰਹੀ ਹੈ ਜੀ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਉੱਥੋਂ ਇਹ ਡੰਪ ਚੱਕ ਹੀ ਦਿੱਤਾ ਜਾਵੇ, ਕਿਉਂਕਿ ਸਾਨੂੰ ਜਿਹੜੀ ਸਾਡੀ ਇੰਸਟਰਕਸ਼ਨਸ ਹੈਗੀਆਂ ਨੇ ਸਰਕਾਰ ਵੱਲੋਂ, ਸਾਨੂੰ ਸੈਕੰਡਰੀ ਪੁਆਇੰਟ ਰੱਖਣ ਦਾ ਹੁਕਮ ਹੀ ਹੈ ਨਹੀਂਗਾ। ਔਰ ਸਾਡੇ ਜਿੱਥੇ ਤੱਕ ਹੈਗਾ, Nagar council ਦਾ ਕੋਈ ਵੀ ਸੈਕੰਡਰੀ ਪੁਆਇੰਟ ਨਹੀਂ ਹੈਗਾ। ਇਹ ਜਿੰਨੇ ਵੀ ਹੈਗੇ ਨੇ ਸ਼ਹਿਰ 'ਚ, ਇਹ bbmb ਵਾਲੇ ਨੇ, ਸਾਡੇ ਵੱਲੋਂ ਤਾਂ ਇਹ ਚੱਕ ਲੈਣ। ਸਾਡੀ ਤਾਂ ਰੋਜ਼ ਦੀ door to door collection ਹੋ ਹੀ ਰਹੀ ਹੈ। ਇਸ ਕਰਕੇ ਸਾਨੂੰ ਤਾਂ ਇਹ ਮੁਸ਼ਕਿਲ ਹੀ ਕਰ ਪਾ ਰਹੇ ਨੇ। ਸਾਡੇ ਲਈ ਤਾਂ ਅਸੀਂ ਤਾਂ ਆਪਣਾ ਕੰਮ ਕਰਦੇ ਹੀ ਪਏ ਆ। ਬਾਕੀ ਤੁਹਾਨੂੰ ਐਸਆਈ ਸਾਹਿਬ ਦੱਸਦੇ ਕੀ ਕਰ ਸਕਦੇ ਆ।
ਹਾਂਜੀ ਸਰ ਸਰ ਤੁਸੀਂ ਲਾਸਟ ਟਾਈਮ ਮੈਂ ਕਿਹਾ ਉੱਥੇ ਹੋ ਕੇ ਵੀ ਆਏ ਸੀਗੇ?
ਹਾਂਜੀ ਹਾਂਜੀ ਹਾਂਜੀ।
ਹੈ ਨਾ? ਹਾਂਜੀ, ਤਾਂ
ਹਾਂਜੀ, ਅਸੀਂ bbmb ਦੇ ਨਾਲ ਵੀ ਟਾਈਅਪ ਕੀਤਾ। ਉਹਨਾਂ ਨੂੰ ਕਿਹਾ, ਜਿਹੜਾ ਕੰਸਰਨਡ ਉਹਨਾਂ ਦਾ ਹਾਈਜੀਨ ਸੈਨੀਟੇਸ਼ਨ ਦੇ ਲੁੱਕ ਆਫਟਰ ਕਰਦਾ, ਉਹਨਾਂ ਨੂੰ ਕਿਹਾ ਕਿ ਇਸ ਨੂੰ ਜਿਹੜਾ ਜਿਹੜਾ ਤੁਹਾਡਾ ਡੰਪਰ ਹੈਗਾ, ਇਹਨੂੰ ਚੱਕ ਲਓ, ਕਿਉਂਕਿ ਉਹਨੂੰ ਲਿਫਟ ਕਰਨ ਵਾਸਤੇ ਡੰਪਰ ਪਲੇਸਰ ਜਿਹੜਾ ਹੈਗਾ, ਲਿਫਟਰ ਜਿਹੜਾ ਹੈਗਾ, ਉਹ bbmb ਦੇ ਕੋਲ ਹੀ ਹੈ, ਸਾਡੇ ਕੋਲ ਉਹ ਅਵੇਲੇਬਲ ਨਹੀਂ ਹੈਗਾ।
ਠੀਕ ਹੈ।
ਅਸੀਂ ਇਹਨਾਂ ਨੂੰ ਬਹੁਤ ਦਿਨ ਪਹਿਲੇ ਕਿਹਾ ਸੀ ਵੀ ਤੁਸੀਂ ਚੱਕ ਲਓ। लोग अक्सर क्या करते हैं, कूड़ा जो है बाहर उसके अंदर फेंक देते हैं, ऐसे फेंकते हैं दूर से, तो कूड़ा बाहर गिर जाता है। अभी वो भर गया, अब उनकी क्या समस्या है वो पता नहीं। हमने उनको फिर भी हम उनको अभी अप्रोच फिर करेंगे कि उसको आप जल्दी से जल्दी उसको उठा लिया जाए।
bbmb ਦੀ ਇੱਕ ਡੰਪ ਸਾਈਟ है जो कि तकरीबन चालीस पचास साल से उसमें कूड़ा पड़ा हुआ था। वो हमने मैकेनिकल स्प्लिटर से उसकी रेमिडेशन सारी करवा दी है हमने। तकरीबन छः सात महीने हो गए उसकी हम कंप्लीट हमने हंड्रेड परसेंट उसकी रेमिडेशन मैकेनिकल स्प्लिटर से हमने करवा दी है। जब उसकी डंप की रेमिडेशन कंप्लीट हो गई है तो bbmb ने हमारे को कूड़ा सुटना वहाँ वहाँ मना कर दिया, बोला अभी कूड़ा वहाँ पर नहीं फेंक सुटेंगे, आप नहीं फेंकेंगे। तो bbmb हमें बिल्कुल कॉपरेट नहीं कर रही है। अभी हम लोग जो हमारा कूड़ा आ रहा, हम लोग अपने ओन रिसोर्स के ऊपर उसको, हमारी एक एम आर एफ शेड बनी हुई है मटेरियल रिकवरी, तो वहाँ पर हम लोग उसको सेग्रीगेशन कर रहे हैं हम लोग।